ਮੇਰੇ ਦੇਖਣ 'ਚ ਵੀ ਆਇਆ ਤੇ ਇਹ ਸੁਣਨ 'ਚ ਵੀ ਆਇਆ। ਮੈਂ ਤਾਂ ਇਹ ਗੱਲ ਕਹੂੰਗਾ, ਸਰਕਾਰ ਦੇ ਖਜ਼ਾਨੇ 'ਚ, ਸਰਕਾਰ ਦੇ ਮੰਤਰੀਆਂ ਦੇ ਕੋਲ, ਐਮਐਲਏਆਂ ਦੇ ਕੋਲ, ਸਰਕਾਰ ਕੋਲ ਜ਼ਹਿਰ ਖਾਣ ਨੂੰ ਪੈਸਾ ਨਹੀਂ, ਮਗਰ ਇਲੈਕਸ਼ਨਾਂ ਦੇ ਵਿੱਚ ਵੰਡਣ ਨੂੰ ਉਹਨਾਂ ਦੇ ਕੋਲ ਅਰਬਾਂ ਖਰਬਾਂ ਰੁਪਈਆ ਆ। ਉਹ ਸਾਰੀ ਕਾਲੀ ਕਮਾਈ ਆ। ਮੈਂ ਪਹਿਲਾਂ ਵੀ ਇੱਕ ਗੱਲ ਕਹਿ ਚੁੱਕਾ, ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਇਹ ਮੈਂ ਬੇਨਤੀ ਕਰ ਚੁੱਕਾ ਔਰ ਇਹਦੀਆਂ ਜਲਦ ਰਿਪੋਰਟਾਂ ਆਉਣਗੀਆਂ। ਲੋਕਾਂ ਨੇ ਵੀਡੀਓ ਬਣਾਈਆਂ ਹੋਈਆਂ ਆ ਪਿੰਡਾਂ ਦੇ ਵਿੱਚ। ਮੈਂ ਫਿਰ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜੀ 4000 ਦੀ ਲਾਈਟ ਆ, ਉਹ 30-30 ਹਜ਼ਾਰ ਦੇ ਵਿੱਚ ਆਪ ਖਰੀਦ ਕੇ ਲਾ ਰਹੀ ਆ। ਫਿਰ ਪੰਚਾਇਤਾਂ ਕਾਹਦੇ ਲਈ ਸੀ? ਸਰਪੰਚ ਕਾਹਦੇ ਲਈ ਚੁਣੇ ਆ? ਜੇ ਇਹਨਾਂ ਨੇ ਸਮਾਨ ਖਰੀਦ ਕੇ ਭੇਜਣਾ ਆ ਤੇ ਫਿਰ ਤਾਂ ਕੋਈ ਗੱਲ ਨਾ ਹੋਈ। ਕਿਸੇ ਨੂੰ 5 ਲੱਖ ਦੇ ਰਿਹਾ, ਕਿਸੇ ਨੂੰ 2 ਲੱਖ ਦੇ ਰਿਹਾ, ਕਿਸੇ ਨੂੰ ਕੁਛ ਦੇ ਰਿਹਾ। ਮੈਂ ਦੱਸਣਾ ਚਾਹੁੰਦਾ, ਇਹ ਹੁਣ ਜੋ ਮਰਜ਼ੀ ਲਾ ਲੈਣ, ਜੋ ਮਰਜ਼ੀ ਕਰ ਲੈਣ, ਇਹਨਾਂ ਨੇ ਕਾਲੀ ਕਮਾਈ ਇੰਨੀ ਕੁ ਇਕੱਠੀ ਕਰਕੇ ਰੱਖੀ ਹੋਈ ਆ। ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਹੋਇਆ ਜਿਹੜਾ ਆ, ਉਹ ਲੂਟ ਕੂਟ ਦਾ ਜਿਹੜਾ ਧਨ ਵਾ, ਉਹ ਲੋਕਾਂ 'ਚ ਤਕਸੀਮ ਕੀਤਾ ਜਾ ਰਿਹਾ। ਮਗਰ ਲੋਕ ਸਿਆਣੇ ਆ, ਇਹ ਐਤਕੀ ਇਹਨਾਂ ਤੋਂ ਧਨ ਵੀ ਲੈ ਲੈਣਗੇ ਤੇ ਇਹਨਾਂ ਨੂੰ ਸਾਰਾ ਕੁਝ ਦੱਸਣਗੇ, ਮਗਰ ਮਨ ਨਹੀਂ ਆਪਣਾ ਦੱਸਣਗੇ। ਵੋਟ ਇਹਨਾਂ ਨੂੰ ਨਹੀਂ ਪਾਉਣਗੇ, ਕਿਉਂਕਿ ਲੋਕਾਂ ਨੂੰ ਯਾਦ ਆ ਲੋਕਾਂ ਦੇ ਨਾਲ ਕੀ ਹੋਇਆ। ਅੱਜ ਪਿੰਡਾਂ ਦੇ ਵਿੱਚ ਘੁੰਮ ਕੇ ਦੇਖ ਲਓ ਤੁਸੀਂ, ਜਿੱਥੇ ਪੰਜ ਨਸ਼ੇੜੀ ਸੀਗੇ ਉੱਥੇ 50 ਹੋ ਗਏ, ਜਿੱਥੇ 50 ਸੀ ਉੱਥੇ 500 ਹੋ ਗਿਆ। ਝੂਠ ਮੂਠ ਦਾ ਕੜਾਹ ਬਣਾ ਕੇ ਵੰਡ ਰਹੇ। ਕਹਿੰਦੇ ਆ ਵੀ ਯੁੱਧ ਨਸ਼ਿਆਂ ਵਿਰੁੱਧ। ਜਿਸ ਵੇਲੇ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੇ ਆ ਤੇ ਉਹ ਬੰਦੇ ਨਸ਼ਾ ਛਡਾਉਣ ਆਉਂਦੇ ਆ ਜਿਹੜੇ ਪਾਈਆ ਪੀ ਕੇ ਤੇ ਪਾਈਆ ਜੇਬ ਚ ਲਾ ਕੇ ਆਉਂਦੇ ਆ। ਇਹਨਾਂ ਦਾ ਇੱਕ ਬੰਦਾ ਮੈਂ ਦੱਸਣਾ ਚਾਹੁੰਦਾ ਹਰਦੋ ਖਾਨਪੁਰ ਤੋਂ, ਅਗਰ ਇਹ ਮੇਰੀ ਗੱਲ ਗਲਤ ਆ ਤੇ ਮੇਰੇ ਨਾਲ ਜਿਸ ਵੇਲੇ ਮਰਜ਼ੀ ਆ ਕੇ ਜਿੱਥੇ ਮਰਜ਼ੀ ਖੜ੍ਹ ਕੇ ਟਾਕ ਕਰ ਸਕਦੇ ਆ। ਮੈਂ ਇਸ ਨੂੰ ਲੋਕਾਂ ਤੱਕ ਪਹੁੰਚਾਇਆ। ਉਹ ਬੰਦੇ ਦੀ ਰੈਕਮੈਂਡੇਸ਼ਨ ਇਹਨਾਂ ਨੇ ਕੀਤੀ, ਉਹ ਆਪਣਾ ਇਹਨਾਂ ਨੇ ਜਿਹੜਾ ਸੀ ਆਪਣਾ ਕੈਂਡੀਡੇਟ ਉਤਾਰਿਆ, ਜਿਸ ਬੰਦੇ ਦੇ ਉੱਤੇ ਪਰਚੇ ਆ ਔਰ ਦੋ ਚੱਲ ਰਹੇ, ਟ੍ਰਾਇਲ ਚੱਲ ਰਿਹਾ ਉਹਦੇ ਉੱਤੇ ਹੁਸ਼ਿਆਰਪੁਰ ਦੇ ਵਿੱਚ। ਮਗਰ ਇਹ ਵੀ ਦੱਸਣਾ ਚਾਹੁੰਦਾ, 90 ਦਿਨ ਦੀ ਜੇਲ੍ਹ, 10,000 ਰੁਪਇਆ ਜੁਰਮਾਨਾ ਤੇ ਉਹਦੇ ਕੋਲੋਂ 5000 ਗੋਲੀ ਜਿਹੜੀ ਸੀ ਉਹ ਫੜ ਹੋਈ। ਜਿਸ ਵੇਲੇ ਇਹਨਾਂ ਨੂੰ ਪਤਾ ਲੱਗਿਆ, ਮੈਂ ਉਹਦੇ ਪੇਪਰ ਕਢਾਏ, ਜਿੱਥੋਂ ਜਿੱਥੋਂ ਜਿਸ ਜਿਸ FIR ਤੇ ਉਹਨੂੰ ਸਜ਼ਾ ਹੋਈ ਰਕੇਸ਼ ਕੁਮਾਰ ਰੌਕੀ ਨੂੰ, ਔਰ ਰਕੇਸ਼ ਕੁਮਾਰ ਰੌਕੀ ਨੂੰ ਅਖੀਰ ਪੇਪਰ ਆਪਣੇ ਰੱਦ ਕਰਵਾਉਣੇ ਪਏ। ਇਹਨਾਂ ਨੇ ਜ਼ੋਰ ਲਾਇਆ ਸਰਕਾਰ ਨੇ ਪੂਰਾ। ਪੰਜਾਬ ਦੇ ਅੰਦਰ ਮੈਂ ਲੋਕਾਂ ਨੂੰ ਇੱਕੋ ਹੀ ਆਵਾਜ਼ ਦੇਣੀ ਚਾਹੁੰਦਾ ਕਿ ਜਾਗੋ, ਬੋਲੋਗੇ ਤਾਂ ਮਾਰਨਗੇ। ਅੱਜ ਉਹ ਵਕਤ ਆ ਗਿਆ ਕਿ ਨਾ ਬੋਲੋਗੇ ਤਾਂ ਮਰ ਜਾਓਗੇ। ਪੰਜਾਬ ਲੁੱਟਿਆ ਤੇ ਕੁੱਟਿਆ ਜਾ ਰਿਹਾ। ਪੰਜਾਬ ਦੇ ਅੰਦਰ ਪੰਜਾਬੀਆਂ ਦਾ ਰਾਜ ਹੀ ਹੈ ਨਹੀਂ, ਪੰਜਾਬ ਦੇ ਅੰਦਰ ਦਿੱਲੀ ਵਾਲਿਆਂ ਦਾ ਰਾਜ ਆ, ਠੇਕੇ ਤੇ ਸਰਕਾਰ ਆ। ਬਸ, ਜੈ ਹਿੰਦ।